ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਸਿਮਰਦਿਆਂ ਹੀ ਦੁੱਖ ਰੋਗ ਕਲੇਸ਼ ਘਰ ਦੇ ਵਿੱਚੋਂ ਦੂਰ ਹੋ ਜਾਂਦੇ ਨੇ, ਸੁੱਖ ਸਮਰਿੱਧੀ ਆਉਣੀ ਸ਼ੁਰੂ ਹੋ ਜਾਂਦੀ ਹੈ, ਸੁੱਖਾਂ ਦਾ ਖਜ਼ਾਨਾ ਮਿਲਦਾ ਤੇ ਉਸ ਅਕਾਲ ਪੁਰਖ ਦੀਆਂ ਗੈਬੀ ਸ਼ਕਤੀਆਂ ਉਹਦੀ ਸਹਾਇਤਾ ਕਰਨ ਦੇ ਲਈ ਮਾਤ ਲੋਕ ਤੇ ਪਹੁੰਚ ਜਾਂਦੀਆਂ ਨੇ। ਇਹ ਸੁੱਖ ਸਮਰਿੱਧੀ ਲੈ ਕੇ ਆਉਂਦੀਆਂ ਨੇ ਨੌ ਨਿਧੀਆਂ। ਤੇ ਜੋ ਚਾਹੁੰਦੇ ਨੇ ਸੁੱਖ ਸਮਰਿੱਧੀ ਨੌ ਨਿਧੀਆਂ ਦੀ ਆਵੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਸਿਮਰੀਏ ਸ਼ਹੀਦੀ ਦਿਹਾੜੇ ਵਾਲੇ ਦਿਨ। ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਇਸ ਦੀਆਂ ਤਕਰੀਬਨ ਨੌ ਮਾਲਾ ਦਾ ਜਾਪ ਰੱਖੋ। ਰਾਤ ਨੂੰ ਨੌ ਵਜੇ ਤੱਕ ਭੋਗ ਪਾ ਦਿਓ, ਨੌ ਨੌ, ਕਿਉਂਕਿ ਨੌਵੇਂ ਪਾਤਸ਼ਾਹ ਨੇ। ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਏ, ਇਸ ਦਾ ਜਾਪ ਰੱਖਿਆ ਜਾਏ ਨਿਰੰਤਰ ਨੌ ਮਾਲਾ। ਹੁਣ ਪੁੱਛਣਗੇ ਕਿੰਨੇ ਦਿਨ ਕਰਨਾ ਹੈ? ਜਿੰਨਾ ਚਿਰ ਤੱਕ ਨੌ ਨਿਧੀਆਂ ਪ੍ਰਕਾਸ਼ ਨਹੀਂ ਹੁੰਦੀਆਂ ਘਰ ਦੇ ਵਿੱਚ ਇਸ ਸ਼ਬਦ ਦਾ ਜਾਪ ਰੱਖੋ। ਨੌਵੇਂ ਦਿਨ ਹੀ ਭੋਗ ਪਾਉਣਾ, ਫੇਰ ਅੱਗੋਂ ਸ਼ੁਰੂ ਕਰ ਦੇਣਾ, ਅੱਗੋਂ ਨੌ ਦਿਨ। ਨੌ ਨੌ ਦੇ ਨਾਲ ਸੰਬੰਧਿਤ ਹੈ। ਨੌ ਤੋਂ ਉੱਪਰ ਕੋਈ ਵੱਡਾ ਅਕਸ਼ਰ ਨਹੀਂ। ਜਦੋਂ ਨੌ ਤੋਂ ਉੱਪਰ ਕੋਈ ਵੱਡਾ ਅਕਸ਼ਰ ਨਹੀਂ, ਇਸ ਵਾਸਤੇ ਸੁੱਖ ਸੰਪਤੀ ਨੌ ਦੇ ਨਾਲ ਹੀ ਹੈ।